ਇਹ ਜਿਹੜਾ ਅੱਜ ਹੋਣ ਜਾ ਰਿਹਾ ਨਾ ਜੀ, ਜਿਹੜੀ ਕਾਨਫਰੰਸ ਹੋਣ ਜਾ ਰਹੀ ਆ, ਇਹਦੇ ਵਿੱਚ ਸੁਲਤਾਨ ਸਾਡਾ ਸ਼ੇਰ ਦਾ ਪੁੱਤ, ਪੰਜਾਬ ਦਾ ਪੁੱਤ, ਬੱਬਰ ਸ਼ੇਰ, ਇਹਨੇ ਜਿਹੜੇ ਗੋਰੇ ਨੇ ਚੈਲੰਜ ਕੀਤਾ ਤੇ ਹਰਿਆਣੇ ਡੋਂਗੀ ਬਾਬੇ ਨੇ ਚੈਲੰਜ ਕੀਤਾ, ਉਹਨਾਂ ਨੂੰ ਧੂੜ ਚੁਕਾਊਗਾ। ਉਹਨੂੰ ਦੱਸੂਗਾ ਵੀ ਪੰਜਾਬ ਕੀ ਹੁੰਦਾ। ਪੰਜਾਬ ਨੇ ਹਮੇਸ਼ਾ ਹੀ ਧੂੜਾਂ ਚੁਕਾਈਆਂ ਨੇ। ਪੰਜਾਬ ਕਦੇ ਦਬਿਆ ਨਹੀਂ ਕਿਸੇ ਤੋਂ ਵੀ। ਪੰਜਾਬ ਨੇ ਜਿੱਥੇ ਬੁਲੰਦੀਆਂ ਚੱਕੀਆਂ ਨੇ, ਇਸ ਤਰ੍ਹਾਂ ਹੀ ਸਾਡਾ ਬੱਬਰ ਸ਼ੇਰ ਦੋਨਾਂ ਨੂੰ ਧੂੜ ਚਟਾਊਗਾ ਔਰ ਚਟਾ ਕੇ ਦਿਖਾਊਗਾ 29 ਦਸੰਬਰ ਨੂੰ ਵੀ ਕਿਵੇਂ ਦੇਖੋ ਕੀ ਭਾਅ ਵਿਕਦੀ ਆ, ਫੇਰ ਪਤਾ ਲੱਗੂ ਵੀ ਪੰਜਾਬ ਸੁਲਤਾਨ ਸ਼ੇਰ ਸਾਡਾ ਬੱਬਰ ਸ਼ੇਰ ਆ, ਸਾਡਾ ਮੁੰਡਾ ਬੱਬਰ ਸ਼ੇਰ ਆ। ਦੇਖੋ ਕਿੱਦਾਂ ਗੋਰਿਆਂ ਨੂੰ ਵੀ ਚੁਕਾਊਗਾ ਛਾਲਾਂ ਤੇ ਬਾਬੀ ਢੌਂਗਾ ਜਿਹੜਾ ਹਰਿਆਣੇ ਵਾਲਾ, ਉਹਦੀਆਂ ਵੀ ਛਾਲਾਂ ਚੁਕਾਊਗਾ।
ਕੀ ਉਮੀਦਾਂ ਕੀ ਨੇ?
ਸਾਨੂੰ ਜੀ ਇੱਥੇ ਪੂਰਾ ਮਾਣ ਆ ਜੀ। ਅਸੀਂ ਇਹ ਵੱਡੀ ਇਹ ਸਾਡੀ ਜ਼ੋਰ ਮੰਗ ਆ ਸਾਰੇ ਪੰਜਾਬ ਕੋਲੋਂ ਬਈ ਉੱਥੇ ਆਪਾਂ ਇਕੱਠ ਪੰਜਾਬੀਆਂ ਦਾ ਵੱਧ ਤੋਂ ਵੱਧ ਇਕੱਠ ਦਿਖਾਉਣਾ। ਸਾਡੇ ਆ ਮੁੰਡੇ ਨੌਜਵਾਨ ਨੇ, ਇਹਨਾਂ ਦੇ ਵੀ ਡੌਲੇ ਫਰਕਦੇ ਆ, ਜਿਵੇਂ ਗਾਂਧੀ ਆ ਮੁੰਡਾ, ਹੋਰ ਸੁਲਤਾਨ ਆ, ਜਿਹੜੇ ਆ ਮੁੰਡੇ ਸਰਪੰਚ ਸਾਹਿਬ ਦੇ ਬ੍ਰਦਰ ਨੇ ਗੁਰਮਾ ਤੋਂ, ਤੇ ਆਲਮਗੀਰੋਂ ਮੁੰਡਾ ਹੈਗਾ, ਆਲਮਗੀਰੋਂ ਮੁੰਡਾ ਆਪਣਾ ਆਲਮ ਜੀ ਸੇਖੋਂ, ਉਹ ਵੀ ਜਾਣੀ ਸਾਰਿਆਂ ਨੂੰ ਇੰਨਾ ਉਤਸ਼ਾਹ, ਮੁੰਡਿਆਂ ਨੂੰ ਇੰਨਾ ਜ਼ਿਆਦਾ। ਹੁਣ ਦੇਖ ਲਓ ਘੱਟੋ ਘੱਟ 100 ਮੁੰਡਾ ਆਇਆ ਹੋਇਆ। ਮੰਨ ਲਓ ਇਹਨਾਂ ਨੂੰ ਇੰਨਾ ਉਤਸ਼ਾਹ, ਅਸੀਂ ਇਹਨੂੰ ਮੰਨ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਉੱਥੇ ਪੂਰਾ ਹੌਸਲਾ ਵਧਾਈ ਕਰਿਓ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਪੂਰੇ ਪੰਜਾਬ ਨੂੰ ਵੀ, ਪੂਰੇ ਇੰਡੀਆ 'ਚੋਂ ਵੀ ਭਾਈ ਸਾਰਿਆਂ ਨੇ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਸੁਲਤਾਨ ਦਾ ਹੌਸਲਾ ਵਧਾਈ ਕਰਨਾ, ਕਿਉਂਕਿ ਇਹ ਸਰੋਤਿਆਂ ਨੇ ਜਿਹਨਾਂ ਨੇ ਦੇਖਣਾ, ਉਹਨਾਂ ਦਾ ਹੌਸਲਾ ਬਹੁਤ ਜ਼ਿਆਦਾ ਇਫੈਕਟ ਕਰਦਾ ਪਲੇਅਰ ਦੇ ਉੱਤੇ। ਜਦੋਂ ਇਹਨਾਂ ਨੇ ਕਰਨਾ, ਇਹਨੂੰ ਪਤਾ ਹੁੰਦਾ ਵੀ ਹਾਂ ਜੀ ਮੇਰੇ ਮਗਰ ਇੰਨੀ ਜਨਤਾ, ਮੇਰੇ ਸਰੋਤੇ ਨੇ, ਫਿਰ ਬੰਦੇ 'ਚ ਮੱਲੋ ਮੱਲੀ ਜੋਸ਼ ਹੋਰ ਵੱਧਦਾ। ਸੋ ਇਸ ਕਰਕੇ ਅਸੀਂ ਉਮੀਦ ਰੱਖਦੇ ਹਾਂ ਵੀ ਸਾਰੇ ਭੈਣ ਭਰਾ ਉੱਥੇ ਪਹੁੰਚੋ ਔਰ ਮੇਰੇ ਬੱਬਰ ਸ਼ੇਰ ਪੁੱਤ ਦਾ, ਪੰਜਾਬ ਦੇ ਪੁੱਤ ਦਾ ਹੌਸਲਾ ਵਧਾਓ।
ਲੱਗਦਾ ਵੀ ਪੰਜਾਬ ਦਾ ਮਾਣ ਪੂਰਾ ਕਾਇਮ ਰੱਖੇ।
ਪੂਰਾ ਜੀ, ਅੱਜ ਤੱਕ ਵਾਲਿਆਂ ਪੰਜਾਬੀ ਕਦੇ ਦਬੇ ਹੀ ਨਹੀਂ ਜੀ। ਪੰਜਾਬੀਆਂ ਨੇ ਹਮੇਸ਼ਾ ਝੰਡੇ ਬੁਲੰਦ ਰੱਖੇ ਨੇ। ਪੰਜਾਬ ਦਾ ਨਾਂ ਪੂਰੇ ਵਰਲਡ ਦੇ ਵਿੱਚ ਆਉਂਦਾ ਵੀ ਹਾਂ ਵੀ ਪੰਜਾਬੀ ਹੈਗੇ ਨੇ ਕੋਈ।
ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਵੇਂ?
ਇਸ ਕਰਕੇ ਨਾ ਜੀ ਇਹ ਅਸੀਂ ਉੱਥੇ ਸਾਰਾ ਓਪਨ ਖੁੱਲ੍ਹਾ ਰੱਖਿਆ, ਕੋਈ ਟਿਕਟ ਨਹੀਂ, ਕੋਈ ਕੁਛ ਨਹੀਂ। ਜਿਹੜਾ ਮਰਜ਼ੀ ਵੱਡਾ ਛੋਟਾ, ਬੀਬੀ ਭੈਣ, ਜਿਹੜਾ ਮਰਜ਼ੀ ਬੱਚਾ ਆਵੇ, ਉਹਨਾਂ ਨੂੰ ਕੋਈ ਟਿਕਟ ਨਹੀਂ, ਸਾਰਾ ਖੁੱਲ੍ਹਾ ਓਪਨ ਚੈਲੰਜ ਆ ਬਈ, ਜਿਹੜਾ ਕਿ ਹਰ ਇੱਕ ਬੰਦਾ ਦੇਖ ਸਕੇ, ਹਰ ਇੱਕ ਨੂੰ ਇਹ ਚੀਜ਼ ਦਾ ਉਤਸ਼ਾਹ ਹੋਵੇ ਬਈ ਭਾਈ ਨਸ਼ਿਆਂ ਤੋਂ ਦੂਰ ਰਹੇ, ਇਹ ਚੀਜ਼ ਨੂੰ ਦੇਖ ਕੇ ਉਹਨਾਂ ਨੂੰ ਵੀ ਜੋਸ਼ ਆਵੇ। ਬਾਕੀ ਆ ਸਾਡੀ ਬੇਟੀ ਆ, ਇਹ ਵੀ ਫਾਈਟ ਕਰੂਗੀ, ਇਹ ਵੀ ਪੰਜਾਬ ਦੀ ਸ਼ੇਰਨੀ ਧੀ ਆ, ਕੁਲਵਿੰਦਰ ਕੌਰ ਵਾਂਗੂ, ਇਹ ਵੀ ਜਲਵਾ ਦਿਖਾਊ ਆਪਦਾ। ਇਹ ਵੀ ਬੇਟੀ ਸਾਡੀ ਜਲਵਾ ਦਿਖਾਊਗੀ, ਇਹ ਵੀ ਫਾਈਟ ਕਰੂਗੀ ਬੇਟੀ। ਇਸ ਕਰਕੇ ਅਸੀਂ ਇਹਦਾ ਵੀ ਹੌਸਲਾ ਵਧਾਉਂਦੇ ਹਾਂ, ਕਹਿੰਦੇ ਵੀ ਪੁੱਤਰ ਸ਼ਾਬਾਸ਼, ਇਹ ਵੀ ਆਪਣਾ ਜ਼ੋਰ ਲਾਊਗੀ ਪੂਰਾ।
ਕੰਪੀਟੀਸ਼ਨ ਨੂੰ ਲੈ ਕੇ ਕੋਈ ਸਪੈਸ਼ਲ ਸਲਾਹ ਦਿਓਗੇ ਇਹਨਾਂ ਨੂੰ?
ਸਲਾਹ ਜੀ, ਸਭ ਤੋਂ ਵੱਡੀ ਸਲਾਹ ਤਾਂ ਆਪਣਾ ਹੌਸਲਾ।
ਮੈਂ ਇਹੀ ਫੇਰ ਪੰਜਾਬੀ ਨੂੰ ਅਪੀਲ ਕਰਦਾ, ਪੰਜਾਬ ਦੇ ਸ਼ੇਰ ਮੁੰਡਿਆਂ ਨੂੰ, ਵੀ ਭਾਈ ਉੱਥੇ ਤੁਸੀਂ ਪਹੁੰਚਣਾ, ਆਪਾਂ ਤਾੜੀਆਂ ਮਾਰ ਕੇ ਇਹਨਾਂ ਦਾ ਇਸ ਤਰ੍ਹਾਂ ਮਨ ਪੂਰਾ ਦੱਬ ਕੇ ਹੌਸਲਾ ਦੇਣਾ ਇਹਨਾਂ ਨੂੰ ਵੀ ਹਾਂ ਬਈ ਵਾਕਈ ਡਬਲ ਜੋਸ਼ ਹੋ ਜਾਂਦਾ ਬੰਦੇ ਦੇ ਵਿੱਚ ਜਦੋਂ ਤਾੜੀਆਂ ਪੈਂਦੀਆਂ ਨੇ। ਇਸ ਕਰਕੇ ਇਹ ਚੀਜ਼ ਦਾ ਪੂਰੀ ਖਿਆਲ ਰੱਖਣਾ। ਇਹ ਵੱਡੀ ਜਿੱਤ ਹੁੰਦੀ ਹੈ ਜੀ, ਜਿਸ ਬੰਦੇ ਨੇ ਪਲੇਅਰ ਨੇ ਲੜਨਾ ਨਾ, ਉਹਦਾ ਹੌਸਲਾ ਵਧਾਈ ਕਰਨਾ ਬਾਹਰ ਵਾਲਿਆਂ ਨੇ, ਦੂਜੇ ਦਾ ਮਨੋਬਲ ਡਾਊਨ ਹੋ ਜਾਂਦਾ। ਇਹ ਮੇਨ ਜਿਹੜਾ ਰੈਸਲਿੰਗ ਉਹਦਾ ਹੌਸਲਾ ਵੱਧ ਜਾਂਦਾ। ਇਹ ਬਹੁਤ ਵੱਡਾ ਕੰਮ ਹੈ ਜੀ।
ਮੈਂ ਬਲਵੀਰ ਬੰਗੜਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਸੋ ਮੈਂ ਸਪੈਸ਼ਲ ਆਪਣੇ ਭਰਾ ਲਈ ਆਇਆ। ਇਹ ਸਾਡੀ ਕੌਮ ਦਾ, ਸਾਡੇ ਪੰਜਾਬ ਦਾ ਉੱਭਰਦਾ ਸਿਤਾਰਾ। ਸੋ ਜੋ ਚੈਲੰਜ ਦੇਖਿਆ ਸੀ WhatsApp ਤੇ, YouTube ਦੇ ਉੱਤੇ, ਸੋ ਸਾਨੂੰ ਇੱਕ ਦੁੱਖ ਲੱਗਾ ਕਿ ਸਾਡੇ ਪੰਜਾਬ ਨੂੰ ਕੋਈ ਬਾਹਰ ਬੈਠ ਕੇ ਚੈਲੰਜ ਕਰ ਰਿਹਾ। ਸੋ ਅੱਜ ਸਾਡੇ ਆਉਣ ਵਾਲਾ ਜਿਹੜਾ ਚਮਕਦਾ ਸਿਤਾਰਾ ਹੈ, ਸਾਡੇ ਆਉਣ ਵਾਲੇ ਪੰਜਾਬ ਦੇ ਵਾਸੀਆਂ ਲਈ, ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਕੋਈ ਦੇਣ ਦੇ ਕੇ ਜਾਵੇਗਾ। ਸੋ ਸਾਡਾ ਪੂਰਾ ਧਿਆਨ ਹੈ ਇਹਦੇ ਉੱਤੇ ਔਰ ਅਸੀਂ ਪੂਰੇ ਵਰਲਡ ਵੱਲੋਂ ਜਿੰਨੇ ਪੰਜਾਬੀ ਵਸਦੇ ਨੇ, ਇਹਦਾ ਹੌਸਲਾ ਅਫਜ਼ਾਈ ਕਰਾਂਗੇ। ਸੋ ਸਾਡੀ ਦੂਰ ਦੂਰ ਤੱਕ ਇਹੋ ਹੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਦੇ ਨਾਲ ਜੁੜੋ। ਸੋ ਜਿੰਨੇ ਮੁੰਡੇ ਜਿਹੜੇ ਸਾਡੇ ਬੱਚੇ ਆ ਗਲਤ ਗਲਤ ਕੰਮਾਂ ਵਿੱਚ ਫਸੇ ਹੋਏ ਨੇ, ਤੇ ਇਹਦਾ ਸਾਥ ਦਿਓ ਤੇ ਇਹਦੇ ਵੱਲ ਦੇਖੋ। ਤਾਂ ਮੈਂ ਇਹ ਕਹਿੰਦਾ ਕਿ ਆਪਣਾ ਸਟੈਮਨਾ ਪੂਰਾ ਸਟਰੋਂਗ ਰੱਖ ਕੇ ਲੜਨਾ ਤੇ ਮੇਰੀ ਪੰਜਾਬੀਆਂ ਨੂੰ ਅਪੀਲ ਹੈ ਕਿ ਇਹਦਾ ਪੂਰਾ ਹੌਸਲਾ ਅਫਜ਼ਾਈ ਕਰੋ।
ਹਾਂਜੀ ਮੈਮ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਜੈਸਮੀਨ, ਮੈਂ ਪੰਜਾਬ ਦੀ ਹਾਂ। ਤੋ ਮੈਂ CWE ਦੀ ਰੈਸਲਰ। ਮੇਰੇ ਨਾਲ ਇੱਕ ਲੜਕੀ ਨੇ ਚੈਲੰਜ ਕੀਤਾ ਆ ਕਿ ਮੈਂ ਤੇਰੇ ਨਾਲ ਫਾਈਟ ਕਰਨਾ ਚਾਹੁੰਦੀ ਹਾਂ ਔਰ ਕਰੂੰਗੀ ਵੀ ਜ਼ਰੂਰ, ਲੇਕਿਨ ਮੈਂ ਉਹਦੇ ਲਈ ਬਿਲਕੁਲ ਤਿਆਰ ਹਾਂ। ਮੈਂ ਪੰਜਾਬ ਦੀ ਸ਼ੇਰਨੀ ਆ ਔਰ ਪੰਜਾਬ ਨੂੰ ਬਿਲਕੁਲ ਵੀ ਨੀਚੇ ਗਿਰਨ ਨਹੀਂ ਦਊਂਗੀ। ਮੈਂ ਪੂਰੀ ਤਰ੍ਹਾਂ, ਮੇਰੇ ਅੰਦਰ ਪੂਰੀ ਤਰ੍ਹਾਂ ਜਜ਼ਬਾ ਕਿ ਮੈਂ ਫਾਈਟ ਜ਼ਰੂਰ ਕਰੂੰਗੀ ਔਰ ਉਸੇ ਫਾਈਟ ਦੇ ਵਿੱਚ ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੀ। ਮੈਂ ਪੂਰੀ ਤਰ੍ਹਾਂ ਤਿਆਰ ਹਾਂ ਉਹਦੇ ਨਾਲ ਚੈਲੰਜ, ਮੈਂ ਉਹਦਾ ਚੈਲੰਜ ਐਕਸੈਪਟ ਕੀਤਾ ਹੋਇਆ ਹੈ ਕਿ ਜਲਦੀ ਤੋਂ ਜਲਦੀ, ਮੈਂ ਬਹੁਤ ਐਕਸਾਈਟਡ ਹੂੰ ਕਿ ਜਲਦੀ ਮੈਚ ਲੱਗੇ। ਮੈਂ ਬਹੁਤ ਵੇਟ ਕਰ ਰਹੀ ਹਾਂ। ਆਹ ਦਿਨ ਵੀ ਮੈਨੂੰ ਬਹੁਤ ਔਖੇ ਆ ਲੰਘਾਉਣੇ ਕਿ ਇਹ ਦਿਨ ਬਹੁਤ ਜਲਦੀ ਆਉਣ ਔਰ ਇਹਨਾਂ ਨੂੰ ਮੈਂ ਦੱਸਾਂ ਕਿ ਪੰਜਾਬ ਦਾ ਮਤਲਬ ਕੀ ਹੁੰਦਾ ਆ, ਪੰਜਾਬ ਦੇ ਜੋ ਰੈਸਲਰ ਆ ਜਾਂ ਕੋਈ ਵੀ ਪਲੇਅਰ ਆ, ਕਿ ਉਹਨੂੰ ਚੈਲੰਜ ਕਰਨ ਦਾ ਮਤਲਬ ਕੀ ਹੁੰਦਾ ਆ। ਇਸ ਕਰਕੇ ਮੈਂ ਬਹੁਤ ਜ਼ਿਆਦਾ ਐਕਸਾਈਟਡ ਹੂੰ ਕਿ ਵੀ ਜਲਦੀ ਜਲਦੀ ਆਵੇ ਮੈਚ ਤੇ ਮੈਂ ਉਹਨਾਂ ਨਾਲ ਮੁਕਾਬਲਾ ਕਰਾਂ। ਤੇ ਔਰ ਜਿੰਨੇ ਵੀ ਮੇਰੇ ਇੱਥੇ ਸਾਰੇ ਵੱਡੇ ਭੈਣ ਭਰਾ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਮੈਨੂੰ ਉਹਨਾਂ ਨੇ ਇੱਥੇ ਬੁਲਾਇਆ ਆ ਤੇ ਇੱਜ਼ਤ ਮਾਨ ਬਖਸ਼ਿਆ ਆ ਤੇ ਮੈਂ ਦਿਲੋਂ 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 ਧੰਨਵਾਦ ਕਰਦੀ ਹਾਂ ਉਹਨਾਂ ਦਾ।
ਹਾਂ ਸਰ, ਜਿਹੜਾ ਕੰਪੀਟੀਸ਼ਨ ਹੋਣ ਜਾ ਰਿਹਾ ਤੁਹਾਨੂੰ ਜਿਹੜਾ ਹਰਿਆਣੇ ਵੱਲੋਂ ਬਾਹਰੋਂ ਇੱਕ ਜਿਹੜਾ ਚੈਲੰਜ ਆਇਆ ਹੈ, ਕਿੱਦਾਂ ਐਕਸੈਪਟ ਕਰ ਰਹੇ ਹੋ ਸਰ, ਕਿੱਦਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਪੰਜਾਬ ਜੀ। ਮੈਂ ਸੁਲਤਾਨ ਸਿੰਘ। ਜੋ ਮੈਨੂੰ ਹਰਿਆਣੇ ਦੇ ਵਿੱਚੋਂ ਚੈਲੰਜ ਆਇਆ, ਇੱਕ ਨਾ ਜੇਟੀ ਬਾਬਾ, ਜੇਟੀ ਬਾਬਾ ਆਪਣੇ ਬੋਲਦਾ ਵਾ, ਉਹਨੇ ਪਤਾ ਨਹੀਂ ਕਿਹੜੇ ਨਕਲੀ ਬਾਬੇ ਦੇ ਕੱਪੜੇ ਪਾਏ ਹੋਏ ਨੇ। ਉਹਨੇ ਮੈਨੂੰ ਕੱਲ ਚੈਲੰਜ ਕੀਤਾ, ਮੈਨੂੰ ਚੈਲੰਜ ਕੀਤਾ, ਮੇਰੇ ਪੰਜਾਬ ਨੂੰ ਚੈਲੰਜ ਕੀਤਾ, ਠੀਕ ਆ। ਉਹ ਕਹਿੰਦਾ ਵਾ ਕਿ ਮੈਂ ਪੰਜਾਬ ਦੇ ਵਿੱਚ ਆ ਕੇ ਸੁਲਤਾਨ, ਤੇਰੇ ਸ਼ਹਿਰ ਦੇ ਵਿੱਚ ਆ ਕੇ, ਤੇਰੇ ਪਿੰਡ ਦੇ ਵਿੱਚ ਆ ਕੇ, ਤੇਰੇ ਲੋਕਾਂ ਦੇ ਸਾਹਮਣੇ ਤੈਨੂੰ ਹਰਾ ਕੇ, ਤੇਰਾ ਜਲੂਸ ਕੱਢ ਕੇ, ਮੈਂ ਪੰਜਾਬ ਨੂੰ ਥੱਲੇ ਦਬਾ ਕੇ ਮੈਂ ਆਪਣੇ ਹਰਿਆਣੇ ਦਾ ਨਾਂ ਰੋਸ਼ਨ ਕਰੂੰਗਾ। ਮੈਂ ਉਹ ਜਵਾਬ ਦੇਣਾ ਚਾਹੁੰਦਾ ਵਾਂ, ਜੇਟੀ ਬਾਬਾ, ਸੁਲਤਾਨ ਸਿੰਘ ਪੰਜਾਬ, ਜੋ ਪੰਜਾਬ ਦਾ ਪੁੱਤ ਆ, ਪੰਜਾਬ ਦਾ ਸ਼ੇਰ ਆ, ਤੇਰਾ ਚੈਲੰਜ ਐਕਸੈਪਟ ਕਰਦਾ। 29 ਸਤੰਬਰ ਨੂੰ ਆ ਜਾ ਮੇਰੇ ਪੰਜਾਬ ਦੇ ਵਿੱਚ। ਜੇ ਤੈਨੂੰ ਹਰਾ ਕੇ ਨਾ ਭੇਜਿਆ ਨਾ, ਤਾਂ ਮੈਨੂੰ ਪੰਜਾਬ ਦਾ ਪੁੱਤ ਨਾ ਆਖੀਂ। ਤੇ ਦੂਜਾ ਗੋਰਾ ਜੋ ਥਾਮਸ ਆ, ਉਹਨੇ ਵੀ ਮੈਨੂੰ ਚੈਲੰਜ ਕੀਤਾ। ਗੋਰਿਆ, ਇਹ ਪੰਜਾਬ ਆ, ਪਹਿਲਾਂ ਵੀ ਕਦੇ ਝੁਕਿਆ ਨਹੀਂ ਤੇ ਹੁਣ ਵੀ ਕਦੇ ਝੁਕਣਾ ਨਹੀਂ ਇਹਨੇ। ਮੈਂ ਤੇਰੇ ਨਾਲ ਜ਼ਬਾਨ ਕਰਦਾ ਵਾਂ, ਤੈਨੂੰ ਵੀ ਉਸੇ ਟਾਈਮ, ਉਸੇ ਦਿਨ, ਉਸੇ ਵਕਤ ਦੇ ਵਿੱਚ ਜੇ ਤੈਨੂੰ ਨਾ ਠੋਕਿਆ ਤਾਂ ਮੈਂ ਪੰਜਾਬ ਦਾ ਪੁੱਤ ਨਾ ਆਖੂੰ। ਦੋਨਾਂ ਨੂੰ ਚੈਲੰਜ ਮੇਰਾ ਐਕਸੈਪਟ ਆ, ਇਹ ਚੈਲੰਜ ਕਰਦਾ ਮੈਂ, ਐਕਸੈਪਟ ਕਰਦਾ ਵਾਂ, ਹਰਾਊਂਗਾ, ਹਰਾ ਕੇ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦਊਂਗਾ। ਸੁਲਤਾਨ ਦਾ ਵਾਅਦਾ ਤੇਰੇ ਨਾਲ। ਜੇਡੀ ਬਾਬਾ, ਆ ਮੇਰੀ ਜਿਹੜੀ ਵੀਡੀਓ ਆ ਨਾ, ਇਹਨੂੰ ਆਪਦੀ ਸੇਵ ਕਰ ਲਈਂ ਆਪਦੀ ਮੈਮਰੀ ਦੇ ਵਿੱਚ। ਤੇਰਾ ਐਡਾ ਬੁਰਾ ਹਾਲ ਕਰੂੰਗਾ। ਤੂੰ ਮੇਰੀ ਫੈਮਿਲੀ ਤੱਕ ਗਿਆ ਵਾ, ਤੂੰ ਮੈਨੂੰ ਤੇ ਮੇਰੇ ਤੱਕ ਜਾਂਦਾ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਜਦੋਂ ਤੂੰ ਮੇਰੀ ਫੈਮਿਲੀ 'ਚ ਗਿਆ ਤਾਂ ਮੇਰੇ ਪੰਜਾਬ ਤੇ ਗਿਆ ਵਾ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਆ ਜਾ 29 ਸਤੰਬਰ ਨੂੰ, ਦਿਨ ਐਤਵਾਰ ਨੂੰ, ਜੋ ਪਿੰਡ ਸੰਗੋਵਾਲ ਦੇ ਵਿੱਚ ਜੋ ਰੈਸਲਿੰਗ ਦੰਗਲ ਰੱਖਿਆ ਵਾ, ਉੱਥੇ ਤੇਰਾ ਇੰਨਾ ਬੁਰਾ ਹਾਲ ਕਰੂੰਗਾ, ਤੈਨੂੰ ਦੱਸੂੰਗਾ ਵੀ ਪੰਜਾਬ ਨਾ ਕਦੇ ਝੁਕਿਆ, ਨਾ ਕਦੇ ਝੁਕੂਗਾ। ਪੰਜਾਬ ਦੇ ਗੱਭਰੂ ਦੇ ਪੁੱਤ ਦਾ ਸਵਾਲ ਆ ਤੇਰੇ ਨਾਲ, ਚੈਲੰਜ ਆ ਤੇਰੇ ਨਾਲ।
ਪੰਜਾਬੀਆਂ ਵੱਲੋਂ ਕਿੱਦਾਂ ਦੀ ਸਪੋਰਟ ਮਿਲ ਰਹੀ ਤੁਹਾਨੂੰ?
ਪੰਜਾਬੀਆਂ ਦੇ ਵੱਲੋਂ ਮੈਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਦਾ ਪਿਆ ਵਾ। ਬਸ ਮੇਰਾ ਹੌਸਲਾ ਵਧਾਉਣ ਲਈ ਪਿੰਡ ਸੰਗੋਵਾਲ ਤੁਸੀਂ ਪਹੁੰਚਣਾ ਵਾ, ਕਿਉਂਕਿ ਜਿੰਨਾ ਤੱਕ ਪੰਜਾਬ ਨਾ ਉੱਥੇ ਹੋਵੇ ਨਾ, ਤਾਂ ਓਨਾ ਤੱਕ ਮੈਂ ਕੋਈ ਜਿੱਤ ਜਿੱਤ ਨਹੀਂ ਸਕਦਾ, ਕਿਉਂਕਿ ਮੈਨੂੰ ਜਿੰਨਾ ਤੱਕ ਮੇਰੇ ਪੰਜਾਬੀਆਂ ਦਾ, ਮੇਰੇ ਭਰਾਵਾਂ ਦਾ ਹੌਸਲਾ ਹੋਊਗਾ, ਓਨਾ ਟਾਈਮ ਮੈਂ, ਦੇਖੋ, ਰਿੰਗ ਤਾਂ ਮੈਂ ਲੜੂੰਗਾ ਜ਼ਰੂਰ, ਪਰ ਜਿਹੜੀ ਮੇਰੀ ਅੰਦਰੋਂ ਜਾਨ ਆ, ਜਿਹੜੀ ਮੇਰੀ ਪਾਉਣੀ ਆ ਨਾ, ਤੁਹਾਡੇ ਹੌਸਲੇ ਨੇ ਪਾਉਣੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉੱਥੇ ਪਹੁੰਚਿਓ ਤੇ ਉਹਨੂੰ ਉਹਦਾ ਹੰਕਾਰ ਤੇ ਉਹਦਾ ਗੋਰੇ ਦਾ ਹੰਕਾਰ ਤੇ ਜਿਹੜਾ ਹਰਿਆਣੇ ਦਾ ਰੈਸਲਰ ਆ ਉਹਦਾ ਹੰਕਾਰ, ਉਹ ਤੋੜ ਕੇ ਉਹਨਾਂ ਨੂੰ ਵਾਪਸ ਭੇਜਣਾ ਵਾ।
ਜਿਮ 'ਚ ਆਏ ਹੋ, ਸਰਪੰਚ ਸਾਹਿਬ ਵੱਲੋਂ ਕਿੱਦਾਂ ਦਾ ਸਹਿਯੋਗ?
ਚਲ ਹਾਂ, ਜਿਮ 'ਚ ਆਇਆ ਜੀ, ਸਰਪੰਚ ਸਾਹਿਬ ਵੱਲੋਂ, ਜੋ ਮੇਰੇ ਬਾਪੂ ਹੀ ਲੱਗਦੇ ਨੇ, ਮੈਂ ਅੰਕਲ ਤਾਂ ਨਹੀਂ ਕਹੂੰਗਾ, ਮੇਰੇ ਬਾਪੂ ਸਮਾਨ ਆ, ਜੋ ਇਹਨਾਂ ਨੇ ਸਪੋਰਟ ਦਿੱਤੀ ਆ, ਕੋਈ ਨਹੀਂ ਦੇ ਸਕਦਾ। ਹੋਰ ਇੱਕ ਮੇਰੇ ਜਿਹੜੇ ਵੱਡੇ ਭਰਾ ਨੇ ਜਲੰਧਰ ਤੋਂ ਸਪੈਸ਼ਲੀ ਮੇਰੇ ਲਈ USA ਤੋਂ ਆਏ ਨੇ, ਸਪੈਸ਼ਲ ਮੇਰੇ ਲਈ। ਜਦੋਂ ਇਹਨਾਂ ਨੇ ਚੈਲੰਜ ਗੋਰੇ ਦਾ ਦੇਖਿਆ, ਜੇਡੀ ਬਾਬੇ ਦਾ ਦੇਖਿਆ, ਸਪੈਸ਼ਲ ਮੇਰੇ ਲਈ ਇਹ ਟਿਕਟ ਕਰਾ ਕੇ ਤੁਰੰਤ ਪਹੁੰਚੇ ਆ ਤੇ ਮੇਰਾ ਭਰਾ ਨੇ ਬਹੁਤ ਸਹਿਯੋਗ ਦਿੱਤਾ ਦੋਨਾਂ ਨੇ। ਮੈਂ ਜੇ ਅੱਜ ਦੋਨੇ ਨਾ ਹੁੰਦੇ ਤਾਂ ਅੱਜ ਮੈਂ ਚੈਲੰਜ ਨਾ ਕਰ ਸਕਦਾ ਤੇ ਨਾ ਮੈਂ ਸ਼ੋਅ ਦਾ ਨੀਂਹ ਪੱਥਰ ਰੱਖ ਸਕਦਾ।
ਕਿੰਨਾ ਕੁ ਚੈਲੰਜਿੰਗ ਲੱਗਦਾ ਜਿਹੜੇ ਉਹਨਾਂ ਨੇ ਚੈਲੰਜ ਕੀਤੇ, ਲੱਗਦਾ ਪੂਰੇ ਕਰ ਪਾਉਂਗੇ?
ਦੇਖੋ, ਚੈਲੰਜ ਬਹੁਤ ਭਾਰੀ ਆ। ਇੱਕ ਪਾਸੇ ਵਿਦੇਸ਼ ਵਾਲਾ ਗੋਰਾ ਜਿਹੜਾ ਮੱਝਾਂ ਗਾਵਾਂ ਖਾ ਕੇ ਆਪਦੀ ਬੋਡੀ ਬਣਾਈ ਆ, ਇੱਕ ਪਾਸੇ ਉਹ ਡੋਂਗੀ ਬਾਬਾ, ਠੀਕ ਆ। ਉਹ ਦੋਨੀ ਆ, ਦੋਨੀ ਹੈ। ਮੈਂ ਨਹੀਂ ਕਹਿੰਦਾ, ਦੇਖੋ ਹਰ ਇੱਕ ਬੰਦਾ ਤਕੜਾ ਹੁੰਦਾ, ਦੇਖੋ ਚੈਲੰਜ ਉਹੀ ਕਰ ਸਕਦਾ ਜਿਹਦੇ 'ਚ ਦਮ ਹੁੰਦਾ ਵਾ, ਠੀਕ ਆ। ਪਰ ਜਦੋਂ ਗੱਲ ਪੰਜਾਬ ਤੇ ਆ ਜਾਵੇ ਨਾ, ਜਾਂ ਪੰਜਾਬ ਦੇ ਮਾਣ ਤੇ ਸਤਿਕਾਰ ਤੇ ਆ ਜਾਵੇ ਨਾ, ਫਿਰ ਕੋਈ ਵੀ ਆ ਜਾਵੇ, ਕੋਈ ਵੀ, ਉਹਦੇ ਲਈ ਖੁੱਲੇ ਸੱਦੇ ਆ। ਉਹਨੂੰ ਠੋਕਾਂਗੇ, ਠੋਕ ਕੇ ਉਹਨੂੰ ਪੰਜਾਬ ਤੋਂ ਬਾਹਰ ਕੱਢਾਂਗੇ।
ਕਿੱਦਾਂ ਦੀ ਤਿਆਰੀ ਚੱਲ ਰਹੀ ਹੈ ਜਿਮ 'ਚ ਜਿਵੇਂ?
ਹਰ ਮੈਚ ਤੋਂ ਪਹਿਲਾਂ ਸਟ੍ਰੈਟਜੀ ਬਣਾਈ ਜਾਂਦੀ ਹੈ, ਇਸ ਵਾਰੀ ਕੀ ਪਲੈਨਿੰਗ ਰਹੂਗੀ ਤੁਹਾਡੀ?
ਹਾਂਜੀ, ਜੋ ਮਤਲਬ ਜਿਹੜੀ ਤਿਆਰੀ ਮੇਰੀ ਚੱਲ ਰਹੀ ਹੈ ਨਾ, ਮੈਂ ਜਿੰਮ 'ਚ ਆਇਆ ਮੈਂ ਇੱਥੇ ਜਿੰਮ ਐਕਸਰਸਾਈਜ਼ ਲਾ ਰਿਹਾ, ਵਰਕਆਊਟ ਲਾ ਰਿਹਾ, ਮੈਂ ਉਹਨੂੰ ਦੱਸ ਵੀ ਰਿਹਾ ਵਾਂ, ਮੇਰਾ ਵਰਕਆਊਟ ਡੇਲੀ ਚੱਲ ਰਿਹਾ ਵਾ ਤੇ ਮੈਂ ਇੰਨਾ ਪਾਵਰਫੁਲ ਦੇ ਵਿੱਚ ਵਰਕਆਊਟ ਕਰ ਰਿਹਾ ਵਾਂ ਵੀ ਜਿਹੜਾ ਉਹਨੂੰ ਉੱਥੇ 5-10 ਮਿੰਟ ਦੇ ਵਿੱਚ ਚਿੱਤ ਕਰਕੇ ਮੈਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂ।
ਕਿੱਦਾਂ ਦੀ ਪਲੈਨਿੰਗ ਰਹੂਗੀ ਤੁਹਾਡੀ ਇਸ ਟਾਈਮ?
ਪਲੈਨਿੰਗ ਮਤਲਬ ਮੇਰੀ ਇਹੀ ਰਹੂਗੀ ਕਿ ਵੀ ਕੋਸ਼ਿਸ਼ ਮੇਰੀ ਇਹ ਆ ਕਿ ਮੈਂ ਆਪਣੇ ਪੰਜਾਬ ਦਾ ਨਾਂ ਨਹੀਂ ਡੁੱਬੂੰਗਾ, ਪਰ ਮੈਂ ਵਾਅਦਾ ਕਰਦਾ ਪੰਜਾਬ ਦਾ, ਮਰ ਜੂੰਗਾ ਰਿੰਗ ਦੇ ਵਿੱਚ, ਮੈਂ ਪੰਜਾਬ ਨੂੰ ਝੁਕਣ ਨਹੀਂ ਦਊਂਗਾ।
ਕੀ ਸੰਦੇਸ਼ ਪੰਜਾਬੀਆਂ ਲਈ?
ਮੈਂ ਪੰਜਾਬ ਲਈ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਜੋ 29 ਸਤੰਬਰ ਦਿਨ ਐਤਵਾਰ ਨੂੰ ਸ਼ੋਅ ਹੋਣ ਜਾ ਰਿਹਾ ਵਾ, ਤੁਸੀਂ ਉੱਥੇ ਪਹੁੰਚੋ, ਆਪਣੇ ਪੰਜਾਬ ਦੇ ਪੁੱਤ ਦਾ ਨਾਂ ਹੌਸਲਾ ਵਧਾਓ। ਹੌਸਲਾ ਜੋ ਵਧੂਗਾ ਤਾਂ ਜਾ ਕੇ ਮੈਂ ਉਹ ਗੋਰੇ ਤੇ ਉਹ ਜਿਹੜਾ ਜੇਟੀ ਬਾਬਾ ਹਰਿਆਣਾ ਉਹਨੂੰ ਹਰਾ ਸਕੂੰਗਾ।
ਜਿੱਥੇ ਰੈਸਲਿੰਗ ਹੋ ਰਹੀ ਆ, ਉੱਥੇ ਕਿੱਦਾਂ ਦੀ ਤਿਆਰੀਆਂ ਚੱਲ ਰਹੀਆਂ ਇਸ ਟਾਈਮ? ਮਤਲਬ ਕਿ ਜਦੋਂ 29 ਤਰੀਕ ਨੂੰ ਕਰਨੀ ਆ, ਉਹ ਕਿੱਦਾਂ ਕਰਨੀ ਆ?
ਦੇਖੋ, ਜੋ ਤਿਆਰੀਆਂ ਸਾਡੀਆਂ ਪੂਰੀਆਂ ਪ੍ਰੋਪਰ ਹੋ ਚੁੱਕੀਆਂ ਨੇ, 28 ਤਰੀਕ ਨੂੰ ਸਾਡੀ ਪ੍ਰੋਪਰ ਤਿਆਰੀ ਹੋ ਜਾਊਗੀ, ਜੋ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਚੀਜ਼ ਹੋਊਗੀ ਵੀ ਇਹ ਪਤਾ ਨਹੀਂ ਟਿਕਟ ਆ। ਇਹ ਖੁੱਲਾ ਸੱਦਾ ਵਾ ਪੰਜਾਬੀਆਂ ਲਈ, ਇਹ ਖੁੱਲਾ ਸੱਦਾ ਵਾ, ਕਿਉਂਕਿ ਦੇਖੋ ਅਕਸਰ ਆਪਾਂ ਟੀਵੀ ਦੇ ਵਿੱਚ ਇਹ ਰੈਸਲਿੰਗ ਦੇਖੀ ਆ, ਤੇ ਮੈਂ ਇਹ ਸੀ ਜੁੰਮਾ ਚੱਕਿਆ ਸਾਰਿਆਂ ਜਾਣਿਆਂ ਨੇ ਕਿ ਵੀ ਇਹਨੂੰ ਪਿੰਡ ਲੈਵਲ ਦੇ ਉੱਤੇ ਕਢਾਈ ਜਾਵੇ ਇੰਟਰਨੈਸ਼ਨਲ ਫਾਈਟ, ਵੀ ਸਾਡੇ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਪਤਾ ਲੱਗੇ ਵੀ ਫਾਈਟ ਕਿਸ ਤਰ੍ਹਾਂ ਹੁੰਦੀ ਆ, ਇਹ ਕਿੱਦਾਂ ਦੀ ਹੁੰਦੀ ਆ।
ਖਲੀ ਜੀ ਵੀ ਆ ਰਹੇ, ਫਿਰ ਉਹਨਾਂ ਸਾਹਮਣੇ ਪਰਫਾਰਮ ਕਰਨ ਦਾ ਮੌਕਾ ਮਿਲੂਗਾ?
ਹਾਂਜੀ, ਮੇਰੇ ਖਲੀ ਜੀ ਉਸਤਾਦ ਜੀ ਨੇ, ਉਹ ਵੀ ਖੁਦ ਆ ਰਹੇ ਨੇ ਮੈਨੂੰ ਹੌਸਲਾ ਦੇਣ ਵਾਸਤੇ। ਉਹਨਾਂ ਸਾਹਮਣੇ ਜਿਹੜੀ ਮੇਰੀ ਹੋਊਗੀ ਪਰਫਾਰਮੈਂਸ, ਉਹ ਮੈਂ ਬਹੁਤ ਬੈਸਟ ਦਊਂਗਾ, ਬਹੁਤ ਬੈਟਰ ਦਊਂਗਾ ਕਿ ਉਹਨਾਂ ਨੂੰ ਮਾਣ ਹੋਊਗਾ ਵੀ ਮੇਰਾ ਜੋ ਸਟੂਡੈਂਟ ਆ ਵੀ ਉਹ ਬਹੁਤ ਵਧੀਆ ਖੇਡਿਆ ਤੇ ਬਹੁਤ ਵਧੀਆ ਅੱਗੇ ਵਧਿਆ ਵਾ।
ਖਲੀ ਜੀ ਵੀ ਲੜਨਗੇ ਉੱਥੇ?
ਨਹੀਂ ਜੀ, ਖਲੀ ਨੇ ਆਲਰੇਡੀ ਸੰਨਿਆਸ ਲੈ ਚੁੱਕਿਆ, ਉਹਨੂੰ ਹੋ ਗਏ 7-8 ਸਾਲ ਸੰਨਿਆਸ ਲਿੱਤੇ ਨੂੰ। ਖਲੀ ਜੀ ਨਹੀਂ ਲੜਨਗੇ, ਬਟ ਹੌਸਲਾ ਦੇਣ ਲਈ ਆਪਣੇ ਸਟੂਡੈਂਟ ਦਾ ਜ਼ਰੂਰ ਆਉਣਗੇ ਜੀ।
ਜਿੱਦਾਂ ਕਿ ਉਹਨਾਂ ਨੇ ਪੰਜਾਬ ਦਾ ਜਿਹੜਾ ਕਿ ਰੋਸ਼ਨ ਕੀਤਾ ਆਪਣਾ, ਹਨਾ, ਤੁਸੀਂ ਵੀ ਉੱਦਾਂ ਰੋਸ਼ਨ ਕਰੋਗੇ?
ਹਾਂਜੀ, ਮੈਂ ਦੇਖੋ ਜਿਵੇਂ ਗ੍ਰੇਟ ਖਲੀ ਨੇ ਇੱਕ ਪੰਜਾਬ ਦਾ ਨਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਿਆ, ਉੱਦਾਂ ਹੀ ਮੈਂ ਵੀ ਆਪਣੇ ਇੱਕ ਪੰਜਾਬ ਨੂੰ, ਪੰਜਾਬ ਦਾ ਨਾਂ ਰੋਸ਼ਨ ਕਰਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਅੱਜ ਨਸ਼ੇ 'ਚ ਡੁੱਬੀ ਹੋਈ ਆ, ਉਹਨੂੰ ਮੈਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਵੀ ਇੱਦਾਂ ਕੋਸ਼ਿਸ਼ ਕਰਾਂ ਕਿ ਵੀ ਨਸ਼ੇ ਦੀ ਡੁੱਬੀ ਪੀੜ੍ਹੀ ਆ, ਉਹਨਾਂ ਨੂੰ ਇਹ ਪਤਾ ਲੱਗੇ ਵੀ ਹਾਂ ਗੱਭਰੂ ਹੈਗੇ ਆ, ਖੇਡ ਸਕਦੇ ਹਾਂ ਅਸੀਂ, ਅੱਗੇ ਵੱਧ ਸਕਦੇ ਹਾਂ, ਨਸ਼ੇ ਤੋਂ ਬਚ ਸਕਦੇ ਹਾਂ।